ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ। ਜੋ ਉਹਦੀਆਂ ਨੀਡਸ ਸੀਗੀਆਂ, ਉਹਦੀਆਂ ਪੂਰੀਆਂ ਹੋ ਗਈਆਂ, ਹੁਣ ਮੇਰੇ ਤੋਂ ਬੈਕ ਸਟੈਪ ਕਰ ਰਿਹਾ ਵਾ।
ਵਿਆਹ ਇੱਕ ਐਸਾ ਰਿਸ਼ਤਾ ਹੈ ਜਿਹੜਾ ਕਿ ਦੋ ਪਰਿਵਾਰਾਂ ਦੀ ਸਾਂਝ ਮਿਲਾਉਂਦਾ ਹੈ, ਪਰ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੇ ਇਸ ਵਿਆਹ ਨੂੰ ਇੱਕ ਮਜ਼ਾਕ ਬਣਾ ਕੇ ਰੱਖ ਲਿਆ ਹੈ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿਹਦੇ ਵਿੱਚ ਕਿ ਇੱਕ ਨੌਜਵਾਨ ਨੇ ਯੂਪੀ ਦੀ ਕੁੜੀ ਦੇ ਨਾਲ ਵਾਅਦਾ ਕੀਤਾ ਕਿ ਤੇਰੇ ਨਾਲ ਮੈਂ ਵਿਆਹ ਕਰਾਉਂਗਾ। ਉਹਨਾਂ ਇੰਗੇਜਮੈਂਟ ਕਰਾਉਣ ਤੋਂ ਬਾਅਦ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ। ਸਰੀਰਕ ਸੰਬੰਧ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬੜੀ ਵਾਰ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ। ਸਰੀਰਕ ਸੰਬੰਧ ਬਣਾਉਣ ਤੋਂ ਬਾਅਦ ਉਹਨਾਂ ਦਾ ਰਿਸ਼ਤਾ ਪੱਕਾ ਕੀਤਾ ਜਾਂਦਾ ਹੈ ਤੇ ਜਦੋਂ ਮੌਕੇ ਤੇ ਵਿਆਹ ਦੀ ਵਾਰੀ ਆਂਦੀ ਹੈ, ਜਦੋਂ ਉਹਨਾਂ ਦਾ ਵਿਆਹ ਪੱਕਾ ਕੀਤਾ ਜਾਂਦਾ ਹੈ ਤੇ ਮੌਕੇ ਤੇ ਮੁੰਡੇ ਦੇ ਘਰ ਦੇ, ਜੋ ਕਿ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ, ਤੇ ਉਹਦੇ ਘਰਦਿਆਂ ਨੇ ਉਹਨੂੰ ਵਿਆਹ ਤੋਂ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਡੇ ਨਾਲ ਵਿਆਹ ਨਹੀਂ ਕਰਾਵਾਂਗੇ। ਜਿਹੜੀ ਕੁੜੀ ਯੂਪੀ ਦੀ ਕੁੜੀ ਹੈ, ਉਹਨੂੰ ਇਹ ਚੀਜ਼ ਬਹੁਤ ਗਲਤ ਲੱਗਦੀ ਹੈ ਤੇ ਆਪਣੀ ਜਿਹੜੀ ਵੀ ਉਹਦੀ ਬਰਾਦਰੀ ਹੈ, ਉਹਦੇ ਵਿੱਚ ਉਹਦੀ ਬੜੀ ਬੇਇੱਜ਼ਤੀ ਹੁੰਦੀ ਹੈ ਤੇ ਉਹ ਇਸ ਚੀਜ਼ ਨੂੰ ਦੇਖਦੇ ਹੋਏ ਉਹ ਅੰਮ੍ਰਿਤਸਰ ਪਹੁੰਚ ਜਾਂਦੀ ਹੈ ਤੇ ਉਹਨੇ ਆ ਕੇ ਜਦੋਂ ਪੁਲਿਸ ਦੇ ਵਿੱਚ ਆਪਣੀ ਦਰਖਾਸਤ ਦਿੱਤੀ ਹੈ ਤੇ ਉਹਨੇ ਦਰਖਾਸਤ ਵਿੱਚ ਦੱਸਿਆ ਹੈ ਕਿ ਜਿਹੜਾ ਇਹ ਨੌਜਵਾਨ ਅੰਮ੍ਰਿਤਸਰ ਦਾ ਮੁੰਡਾ ਹੈ, ਇਹ ਉਹਨੂੰ ਲਖਨਊ ਵੀ ਮਿਲਣ ਆਂਦਾ ਰਿਹਾ ਹੈ ਤੇ ਇਹ ਕੁੜੀ ਉਹਨੂੰ ਅੰਮ੍ਰਿਤਸਰ ਵੀ ਮਿਲਣ ਆਂਦੀ ਰਹੀ ਹੈ। ਉਦੋਂ ਵੀ ਇਹਨਾਂ ਦੇ ਵਿੱਚ ਸਰੀਰਕ ਸੰਬੰਧ ਬਣਦੇ ਰਹੇ ਨੇ। ਉਹਨੇ ਕਿਹਾ ਹੈ ਕਿ ਜਦੋਂ ਵੀ ਇਹ ਮਿਲਣ ਆਂਦਾ ਸੀਗਾ, ਮੇਰੇ ਨਾਲ ਸਰੀਰਕ ਸੰਬੰਧ ਬਣਾਉਂਦਾ ਸੀਗਾ ਤੇ ਹੁਣ ਜਦੋਂ ਮੌਕੇ ਤੇ ਵਿਆਹ ਦੀ ਵਾਰੀ ਆਈ ਹੈ ਤੇ ਇਹ ਮੁੰਡਾ ਵਿਆਹ ਤੋਂ ਇਨਕਾਰ ਕਰ ਰਿਹਾ ਹੈ ਤੇ ਮੌਕੇ ਤੇ ਪੁਲਿਸ ਨੇ ਮੁੰਡੇ ਦੇ ਖਿਲਾਫ ਤੇ ਉਹਦੇ ਘਰਦਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਜਿਹੜੀ ਉਹ ਯੂਪੀ ਦੀ ਕੁੜੀ ਹੈ, ਜੋ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜੋ ਉਹ ਯੂਪੀ ਦੀ ਕੁੜੀ ਹੈ, ਉਹ ਰੋ ਰੋ ਕੇ ਆਪਣੇ ਲਈ ਇਨਸਾਫ ਮੰਗ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਰਹਿਣ ਵਾਲੇ ਤੁਸੀਂ?
ਸਰ, ਮੈਂ ਯੂਪੀ ਤੋਂ ਰਹਿਣ ਵਾਲੀ ਹਾਂ, ਪਲੀਆ ਕਲਾਂ ਖੀਰੀ, ਲਖੀਮਪੁਰ ਜ਼ਿਲ੍ਹਾ।
ਹਾਂਜੀ, ਕੀ ਮਾਮਲਾ ਸਰ ਇਹ?
ਸਰ, ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ, Siraj Queens hotel, Queens road, hotel ਦਾ ਨਾਮ ਆ ਸਿਰਾਜ।
ਕਿਹਦੇ ਨਾਲ? ਕਿਸ ਮੁੰਡੇ ਨਾਲ?
ਮੁੰਡਾ ਆ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਡੇ ਸਾਹਮਣੇ ਨੇ।
ਨਾਂ ਦਾ ਕੀ ਨਾਮ ਕੀ
ਨਾਮ ਕੀ?
ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਧੂ।
ਲੜਕੇ ਦਾ? ਠੀਕ ਹੈ। ਅਰੇਂਜ ਮੈਰਿਜ ਹੋਈ ਸੀ ਜਾਂ ਲਵ ਮੈਰਿਜ ਹੈਗੀ ਤੁਹਾਡੀ?
ਕੀ ਹੋਇਆ ਹੁਣ?
ਅਰੇਂਜ ਮੈਰਿਜ ਹੋਈ ਸੀਗੀ।
ਠੀਕ ਹੈ।
ਥੱਲੇ ਜਾਓ। ਹੁਣ ਕੀ ਹੋਇਆ ਤੁਹਾਡੇ ਨਾਲ?
ਸਰ, ਹੁਣ ਮੁੰਡੇ ਨੇ ਮੈਨੂੰ ਚੀਟ ਕੀਤਾ ਆ। ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ, ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ। ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ।
ਵਜ੍ਹਾ
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ, ਅੰਮ੍ਰਿਤਸਰ।
ਅੰਮ੍ਰਿਤਸਰ ਦਾ ਰਹਿਣ ਵਾਲਾ।
ਹਾਂਜੀ।
ਵਜ੍ਹਾ ਕੀ ਹੈ ਜੀ ਨਾ ਕਰਨ ਦੀ ਤੁਹਾਨੂੰ?
ਸਰ, ਵਜ੍ਹਾ ਜੋ ਉਹਦੀਆਂ ਨੀਡਸ ਸੀਗੀਆਂ, ਉਹਦੀਆਂ ਪੂਰੀਆਂ ਹੋ ਗਈਆਂ, ਹੁਣ ਮੇਰੇ ਤੋਂ ਬੈਕ ਸਟੈਪ ਕਰ ਰਿਹਾ ਵਾ।
ਕਿੰਨੀ ਕੁ ਵਾਰ ਮਿਲੇ ਤੁਸੀਂ ਉਹਨਾਂ ਨੂੰ?
ਕਾਫੀ ਵਾਰ ਮਿਲਦੇ ਰਹੇ ਮੈਨੂੰ।
ਵਿਆਹ ਤੋਂ ਪਹਿਲਾਂ ਹੀ ਰਿਲੇਸ਼ਨ ਬਣੇ ਨੇ?
ਹਾਂਜੀ, ਵਿਆਹ ਤੋਂ ਪਹਿਲਾਂ। ਹਾਂਜੀ, ਰਿਲੇਸ਼ਨ ਬਣਿਆ, ਫਿਜ਼ੀਕਲ ਰਿਲੇਸ਼ਨ ਬਣਿਆ, ਮੈਂ ਪ੍ਰੈਗਨੈਂਸੀ ਸਫਰ ਕੀਤੀ, ਉਹਨਾਂ ਨੇ ਮੈਨੂੰ ਕਿਟ ਖਵਾਈ ਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ, ਹਰਾਸਮੈਂਟ ਕੀਤੀ ਆ।
ਹੂੰ ਜੀ।
ਸੋ ਮੈਨੂੰ ਸੁਣ ਨਹੀਂ ਰਿਹਾ ਮੇਰਾ ਸਹੁਰਾ ਪਰਿਵਾਰ।
ਹੁਣ ਕੀ ਹੋਇਆ ਵਿਆਹ ਕਿੰਨੀ ਤਰੀਕ?
ਹੁਣ ਵਿਆਹ ਕਿੰਨੀ ਤਰੀਕ ਦਾ ਹੈਗਾ?
ਮੇਰਾ 8 ਜਨਵਰੀ ਦਾ ਵਿਆਹ ਆ। ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ, ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ। ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਹਾਂ।
ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ?
ਲੜਕਾ ਪਰਿਵਾਰ ਬਾਰੇ ਬੈਕ ਸਟੈਪ ਕਰ ਰਿਹਾ ਕਿ ਅਸੀਂ ਵਿਆਹ ਨਹੀਂ ਕਰਨਾ।
ਲੜਕਾ ਕਿੱਥੇ ਹੈਗਾ ਇਸ ਟਾਈਮ?
ਲੜਕਾ ਉਹਨਾਂ ਨੇ ਫਰਾਰ ਕਰਤਾ ਆ, ਜਾਣ ਕੇ ਕੀਤਾ। ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ। ਮੈਂ ਚਾਹੁੰਦੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰਨ।
ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ?
ਹਾਂਜੀ, ਕੀਤੀ ਆ।
ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ?
ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਉਹ ਆਪਣਾ ਮੁੰਡਾ ਪੇਸ਼ ਕਰਨ। ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾਂਗੇ।
ਕਿੰਨੀ ਤਰੀਕ ਨੂੰ ਵਿਆਹ ਰੱਖਿਆ ਤੁਹਾਡਾ?
ਮੇਰਾ 8 ਜਨਵਰੀ ਦਾ ਵਿਆਹ ਜੀ।
ਕੀ ਸਮਝਦੇ ਜੇ ਅਗਰ ਨਾ ਆਏ ਤੇ ਕਿੰਨੀ ਦੀ ਬਦਨਾਮੀ ਸਮਝਦੇ ਜੀ ਪਰਿਵਾਰ?
ਬਹੁਤ ਬਦਨਾਮੀ ਸਮਝਦੇ ਆ। ਮੇਰੇ ਫਾਦਰ ਸਾਹਿਬ ਹਾਰਟ ਅਟੈਕ ਦੇ ਮਰੀਜ਼ ਨੇ। ਮੈਂ ਇਨਸਾਫ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ ਤੁਸੀਂ ਰਿਜ਼ੋਰਟ 'ਚ ਵਗੈਰਾ?
ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ, ਮੇਰਾ 5-6 ਲੱਖ ਰੁਪਏ ਉਦੋਂ ਲੱਗ ਗਿਆ ਸੀ। ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਹਾਂ।
ਸਮਝਦੇ ਕਿ ਤੁਹਾਡੇ ਨਾਲ ਧੋਖਾ ਕੀਤਾ ਜਾ ਰਿਹਾ ਜੀ?
ਧੋਖਾਧੜੀ ਕੀਤੇ, ਵਿਆਹ ਦਾ ਝਾਂਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ, ਮੇਰੇ ਨਾਲ ਧੋਖਾਧੜੀ ਕੀਤੀ ਹੈ।
ਕੀ ਚਾਹੁੰਦੇ ਹੋ ਤੁਸੀਂ ਜੇ ਨਹੀਂ ਮਿਲਦਾ ਇਨਸਾਫ ਤਾਂ?
ਮੈਂ ਇਨਸਾਫ ਚਾਹੁੰਦੀ ਹਾਂ। ਮੈਂ ਪੂਰੇ ਪਰਿਵਾਰ ਨੂੰ ਮੈਨੂੰ ਇਨਸਾਫ ਚਾਹੀਦਾ ਆ। ਮੈਂ ਪੂਰੇ ਪਰਿਵਾਰ ਤੇ ਪਰਚੇ ਕਰਾਉਣੇ ਚਾਹੁੰਦੀ ਹਾਂ। ਮੈਂ ਆਪਣਾ ਹੱਕ ਲੈਣਾ ਚਾਹੁੰਦੀ ਹਾਂ।
ਤੇ ਲੜਕਾ ਕੰਮ ਕੀ ਕਰਦਾ ਜੀ?
ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ, USA ਦੀ।
ਹੋਈ ਗੱਲ ਤੁਹਾਡੀ ਹੁਣ?
ਹਾਂਜੀ, ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ। ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ। ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ, ਮੈਂ ਵਿਆਹ ਕਰਾਵਾਂਗਾ ਤੇਰੇ ਨਾਲ, ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ, ਮੈਂ ਤੇਰੇ ਨਾਲ ਖੜਾਂਗਾ। ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ। ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਉਣਾ ਪਏਗਾ, ਮੈਂ ਲੈ ਕੇ ਆਵਾਂਗੀ।
ਤੁਹਾਡੇ ਜੋ ਜਿਹੜੀ ਸੂਰ ਨੇ ਤੁਹਾਡੇ ਨਾਲ ਰਿਲੇਸ਼ਨ ਬਣਾਉਂਦਾ ਰਿਹਾ?
ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਝ ਪਿਆ ਹੈ।
ਕੀ ਹੈ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ?
ਰਿਕਾਰਡਿੰਗ ਦੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ, ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ, ਇਹ ਸਭ ਗੱਲਾਂ ਕਰ ਰਹੇ ਆ।
ਹੋਟਲ ਦੇ ਵਿੱਚ ਵੀਡੀਓ?
ਹਾਂਜੀ, ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ। ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਏ ਆ। ਅੰਮ੍ਰਿਤਸਰ ਦੇ ਵਿੱਚ ਕਿਉਂਸ ਕੁਮਾਰ ਹੋਟਲ ਆ, ਉੱਥੇ ਮੈਨੂੰ ਮਿਲੇ ਆ।
ਆਪਣਾ ਨਾਮ?
ਮੇਰਾ ਨਾਮ ਅਰਸ਼ਦੀਪ ਆ, ਰਹਿਣ ਵਾਲੇ ਅਸੀਂ ਡਿਸਟ੍ਰਿਕਟ ਲਖੀਮਪੁਰ ਦੇ ਹਾਂ।
ਜੀ, ਯੂਪੀ ਦੇ?
ਹਾਂਜੀ, ਯੂਪੀ ਦੇ।
ਜੀ, ਕੀ ਮਾਮਲਾ ਸਾਰਾ ਜੀ?
ਹਾਂਜੀ, ਮਾਮਲਾ ਇਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ।
ਕੀ ਨਾ ਭੈਣ ਦਾ?
ਭੈਣ ਦਾ ਲਵਪ੍ਰੀਤ ਕੌਰ ਹੈ ਨੇਮ।
ਜੀ।
ਅਤੇ ਫਿਰ ਉਸ ਤੋਂ ਬਾਅਦ ਹੁਣ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ।
ਕੀ ਨਾ ਮੁੰਡੇ ਦਾ, ਕਿੱਥੇ ਹੋਈ ਜਾਂਦੀ ਹੈ?
ਅਜਵਿੰਦਰ, ਇੱਥੋਂ ਦਾ ਕੋਟ ਖਾਲਸੇ ਦਾ ਆ। ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੇ ਮਤਲਬ ਵਿਆਹ ਨਹੀਂ ਕਰਨਾ ਹੈ। ਹੁਣ ਵਿਚੋਲਨ ਨੇ ਮੰਗਾਂ ਕੀਤੀਆਂ ਸੀਗੀਆਂ, ਕਹਿਣ ਦੀਆਂ ਮੰਗਾਂ ਹੀ ਪੂਰੀਆਂ ਨਹੀਂ ਕਰ ਪਏ, ਫਿਰ ਉਹ ਭੜਕਾਉਣ ਲੱਗ ਗਈ, ਫਿਰ ਚਿੱਕੜ ਸਾਰਾ ਸੁੱਟਣ ਲੱਗ ਗਈ ਫਿਰ।
ਤੁਹਾਡੀ ਭੈਣ ਕਹਿ ਰਹੀ ਕਿ ਵਰਤਿਆ ਵੀ ਹੈ ਮੁੰਡੇ ਨੇ?
ਹਾਂਜੀ, ਯੂਜ਼ ਕਰਕੇ ਛੱਡਿਆ ਹੈ। ਇਸ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ। ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ।
ਕਿੰਨੇ ਕੁ ਪੈਸੇ ਲਾਤੇ ਹੁੰਦਾ ਜੀ?
ਹਾਂ, 15 ਤੋਂ 20 ਲੱਖ ਰੁਪਏ ਖਰਚਾ ਹੋ ਚੁੱਕਿਆ ਹੈ ਪੂਰਾ।
ਕਿੰਨੀ ਤਰੀਕ ਨੂੰ ਵਿਆਹ ਸੀ?
8 ਜਨਵਰੀ ਦਾ ਹੈ। ਰਿਜ਼ੋਰਟ ਬੁੱਕ ਨੇ, ਕਾਰਡ ਸਾਰੇ ਵੰਡੇ ਗਏ ਨੇ। ਹੁਣ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ, ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ, ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਕਦੇ। ਸਾਨੂੰ ਇਨਸਾਫ ਚਾਹੀਦਾ।
ਕੀ ਆਪਦਾ ਧੋਖਾ ਹੋਇਆ ਤੁਹਾਡਾ?
ਹਾਂਜੀ, ਧੋਖਾਧੜੀ ਹੋਈ ਹੈ ਸਾਡੇ ਨਾਲ।
ਠੀਕ ਠੀਕ ਹੈ।
ਹਾਂਜੀ।
ਵੱਲੋਂ ਕੰਪਲੇਂਟ ਆਈ ਹੈ, ਉਸ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਨਾਮ ਤੋਂ ਆਈ ਸੀ?
ਹਾਂਜੀ, ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ, ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜਵਿੰਦਰ ਸਿੰਘ।
ਕੰਪਲੇਂਟ ਕੀ ਹੈਗੀ ਜੇ?
ਕੀ ਮਾਮਲਾ ਦੱਸਿਆ ਜੀ?
ਹੈਂ?
ਕੰਪਲੇਂਟ ਕੀ ਹੈਗੀ ਜੋ ਦੱਸ ਦਿਓ।
ਇਹਨਾਂ ਦੀ ਅੰਗੇਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁੱਕਰਦੇ ਪਏ ਨੇ ਲੜਕੇ ਵਾਲੇ।
ਹਾਂਜੀ। ਕੌਣ? ਠੀਕ ਹੈ।
ਕਿ ਕੁੜੀ ਦੇ ਗਲਤ ਐਲੀਗੇਸ਼ਨ ਲਾਉਣ ਡੇ ਨੇ, ਪਰ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀ?
ਲੜਕਾ ਇੱਧਰ ਦਾ ਕੋਟ ਖਾਲਸਾ ਦਾ ਜੀ।
ਅੰਮ੍ਰਿਤਸਰ ਦਾ ਰਹਿਣ ਵਾਲਾ?
ਅੰਮ੍ਰਿਤਸਰ ਦਾ।
ਤੇ ਲੜਕੀ?
ਯੂਪੀ ਦੀ।
ਤੇ ਇਹਨਾਂ ਦਾ ਕੋਈ ਵਿਆਹ ਕਦੋਂ ਦਾ ਰੱਖਿਆ ਹੋਇਆ ਸੀ?
ਮੈਂ 8 ਤਰੀਕ, ਲੜਕੀ ਦੱਸ ਰਹੀ, 8 ਤਰੀਕ ਦਾ ਰੱਖਿਆ ਹੈ ਵਿਆਹ। ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ।
ਕੁੜੀ ਨੇ ਲੜਕੀ ਨੇ ਵੀ ਇਲਜ਼ਾਮ ਲਾਇਆ ਕਿ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ, ਫਿਜ਼ੀਕਲ ਰਿਲੇਸ਼ਨ ਬਣਾਏ ਨੇ, ਪਰ ਹੁਣ ਉਹਨੂੰ ਯੂਜ਼ ਕੀਤਾ, ਉਸ ਤੋਂ ਬਾਅਦ ਨਾ ਕੀਤੀ ਵਿਆਹ ਤੋਂ।
ਨਹੀਂ, ਉਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਸਾਹਮਣੇ ਆਊਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਕੋਈ ਵੀਡੀਓ ਦਿਖਾਈਆਂ ਇਹਨਾਂ ਨੇ ਤੁਹਾਨੂੰ?
ਨਹੀਂ, ਵੀਡੀਓ ਨਹੀਂ ਦਿਖਾਈ ਮੈਨੂੰ ਕੋਈ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ।
ਤੁਹਾਡੇ ਵੱਲੋਂ ਕੀ ਕਾਰਵਾਈ?
ਜੋ ਦੋਸ਼ੀ ਹੋਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਪਰਚਾ ਦਰਜ ਕੀਤਾ ਜਾਊਗਾ ਜੋ ਬਣਦੀ ਹੋਏਗੀ।
ਠੀਕ।